ਪੰਜਾਬ ਵਿੱਚ ਗੈਂਗਵਾਰ ਦੀ ਅੱਗ ਇੱਕ ਵਾਰ ਫਿਰ ਭੜਕ ਉੱਠੀ ਹੈ। ਇੱਕ ਅਜਿਹਾ ਕਤਲ ਜਿਸ ਨੇ ਖੇਡ ਮੈਦਾਨਾਂ ਨੂੰ ਖੂਨ ਨਾਲ ਲਾਲ ਕਰ ਦਿੱਤਾ। ਤੀਹ ਸਾਲਾਂ ਦਾ ਕਨਵਰ ਦਿਗਵਿਜੇ ਸਿੰਘ, ਜਿਸ ਨੂੰ ਦੁਨੀਆ ਰਾਣਾ ਬਲਾਚੌਰੀਆ ਦੇ ਨਾਂ ਤੋਂ ਜਾਣਦਾ ਸੀ, ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਉਹ ਇੱਕ ਕਬੱਡੀ ਖਿਡਾਰੀ ਵੀ ਸੀ ਤੇ ਇੱਕ ਉੱਭਰਦਾ ਪ੍ਰਮੋਟਰ ਵੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕਤਲ ਦੀਆਂ ਤਾਰਾਂ ਸਿੱਧੀਆਂ ਪੰਜਾਬ ਦੇ ਸਭ ਤੋਂ ਵੱਡੇ ਕਤਲਕਾਂਡ ਯਾਨੀ ਸਿੱਧੂ ਮੂਸੇਵਾਲਾ ਨਾਲ ਜੁੜ ਰਹੀਆਂ ਹਨ। ਆਖਰ ਕੀ ਸੀ ਉਹ ਬਦਲਾ ਅਤੇ ਕਿਵੇਂ ਸੈਲਫੀ ਲੈਣ ਦੇ ਬਹਾਨੇ ਇੱਕ ਖਿਡਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ? ਆਓ ਦੇਖਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਸੀਂ ਵੀ ਸਾਡੇ YouTube channel Raula Junction ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ, ਤਾਂ ਜੋ ਨਵਾਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਗੱਲ ਕਰਦੇ ਹਾਂ ਰਾਣਾ ਬਲਾਚੌਰੀਆ ਦੇ ਬਾਰੇ, ਜਿਸ ਦੇ ਸਿਰ ਤੇ ਹਾਲੇ ਵਿਆਹ ਦਾ ਸਿਹਰਾ ਵੀ ਨਹੀਂ ਉਤਰਿਆ ਸੀ। ਉਹ ਸਿਰਫ ਦਸ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਖੁਸ਼ੀਆਂ ਦਾ ਮਾਹੌਲ ਸੀ, ਪਰ ਮੌਤ ਉਸ ਦਾ ਪਿੱਛਾ ਕਰ ਰਹੀ ਸੀ। ਬਾਰਾਂ ਤੋਂ ਪੰਦਰਾਂ ਦਸੰਬਰ ਤੱਕ ਮੋਹਾਲੀ ਦੇ ਸੁਹਾਣਾ ਬੈਂਡ ਵਿੱਚ ਚੱਲ ਰਹੇ ਉਨੱਤੀਵੇਂ ਸੁਹਾਣਾ ਕਬੱਡੀ ਕੱਪ ਵਿੱਚ ਰਾਣਾ ਆਪਣੀ ਟੀਮ ਨੂੰ ਲੈ ਕੇ ਪਹੁੰਚਿਆ ਸੀ, ਜਿਸ ਨੂੰ ਉਹ ਸਪਾਂਸਰ ਕਰ ਰਿਹਾ ਸੀ। ਹਾਲਾਂਕਿ ਸੂਤਰ ਦੱਸਦੇ ਹਨ ਕਿ ਇਸ ਟੂਰਨਾਮੈਂਟ ਤੋਂ ਪਹਿਲਾਂ ਹੀ ਰਾਣਾ ਦੀ ਟੀਮ ਨੂੰ ਧਮਕੀਆਂ ਮਿਲ ਚੁੱਕੀਆਂ ਸਨ ਕਿ ਉਹ ਇੱਥੇ ਨਾ ਖੇਡਣ। ਉਸੇ ਰਾਤ ਮਸ਼ਹੂਰ ਗਾਇਕ ਮਨਕੀਰਤ ਔਲਖ ਨੇ ਵੀ ਪਹੁੰਚਣਾ ਸੀ, ਪਰ ਉਸ ਦੇ ਆਉਣ ਤੋਂ ਪਹਿਲਾਂ ਹੀ ਹੋਣੀ ਨੇ ਆਪਣਾ ਖੇਡ ਖੇਡ ਦਿੱਤਾ। ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਕਰੀਬ ਸਾਢੇ ਪੰਜ ਵਜੇ ਮੈਚ ਖਤਮ ਹੋ ਚੁੱਕਾ ਸੀ। ਜਦੋਂ ਰਾਣਾ ਗਰਾਊਂਡ ਤੋਂ ਬਾਹਰ ਆ ਰਿਹਾ ਸੀ ਤਾਂ ਕੁਝ ਨੌਜਵਾਨ ਮੋਟਰਸਾਈਕਲ ਅਤੇ ਬਲੈਰੋ ਗੱਡੀ ਤੇ ਸਵਾਰ ਹੋ ਕੇ ਉੱਥੇ ਆਉਂਦੇ ਹਨ। ਦੋ ਜਣੇ ਰਾਣੇ ਨੂੰ ਸੈਲਫੀ ਲੈਣ ਦੇ ਬਹਾਨੇ ਰੋਕਦੇ ਹਨ। ਰਾਣਾ ਹਾਲੇ ਕੁਝ ਸਮਝ ਪਾਉਂਦਾ, ਓਨੇ ਨੂੰ ਹਮਲਾਵਰ ਨੇ ਉਸ ਦੇ ਮੂੰਹ ਤੇ ਕਾਲਾ ਕੱਪੜਾ ਪਾ ਦਿੱਤਾ। ਇਹ ਕਾਲਾ ਕੱਪੜਾ ਕਿਉਂ ਪਾਇਆ ਗਿਆ? ਕਿਉਂਕਿ ਹਮਲਾਵਰ ਜਾਣਦੇ ਸਨ ਕਿ ਰਾਣਾ ਖੁਦ ਹਥਿਆਰ ਰੱਖਦਾ ਸੀ ਅਤੇ ਉਸ ਦੇ ਕੋਲ ਲਾਇਸੈਂਸੀ ਪਿਸਤੌਲ ਹੁੰਦੀ ਹੈ। ਉਹ ਰਾਣੇ ਨੂੰ ਜਵਾਬੀ ਫਾਇਰਿੰਗ ਦਾ ਮੌਕਾ ਨਹੀਂ ਦੇਣਾ ਚਾਹੁੰਦੇ ਸਨ। ਕੱਪੜਾ ਪਾਉਂਦੇ ਹੀ ਆਟੋਮੈਟਿਕ ਹਥਿਆਰਾਂ ਨਾਲ ਰਾਣੇ ਦੇ ਚਿਹਰੇ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਦੀ ਆਵਾਜ਼ ਟੂਰਨਾਮੈਂਟ ਦੇ ਲਾਈਵ ਟੈਲੀਕਾਸਟ ਵਿੱਚ ਵੀ ਰਿਕਾਰਡ ਹੋ ਗਈ। ਛੇ ਵੱਜ ਕੇ ਪੰਜ ਮਿੰਟ ਤੇ ਫੋਰਟਿਸ ਹਸਪਤਾਲ ਵਿੱਚ ਰਾਣੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਹੁਣ ਸਵਾਲ ਉੱਠਦਾ ਹੈ, ਇਸ ਕਤਲ ਦਾ ਮੂਸੇਵਾਲੇ ਨਾਲ ਕੀ ਲੈਣਾ ਦੇਣਾ ਹੈ? ਕਤਲ ਤੋਂ ਤੁਰੰਤ ਬਾਅਦ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ, ਜੋ ਬੰਬੀਹਾ ਗੈਂਗ ਨਾਲ ਜੁੜਿਆ ਹੋਇਆ ਹੈ। ਸੋਸ਼ਲ ਮੀਡੀਆ ਪੋਸਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਕਤਲ ਸਿੱਧੂ ਮੂਸੇਵਾਲੇ ਦੀ ਮੌਤ ਦਾ ਬਦਲਾ ਹੈ। ਰਾਣਾ ਬਲਾਚੌਰੀਆ ਦੇ ਸਬੰਧ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਨ। ਦੋਸ਼ ਲਾਇਆ ਗਿਆ ਹੈ ਕਿ ਰਾਣੇ ਨੇ ਸਿੱਧੂ ਦੇ ਕਾਤਲਾਂ ਦੀ ਮਦਦ ਕੀਤੀ ਸੀ। ਹਾਲਾਂਕਿ ਪੁਲਿਸ ਨੇ ਸੋਸ਼ਲ ਮੀਡੀਆ ਪੋਸਟ ਦੀ ਪੁਸ਼ਟੀ ਤਾਂ ਕੀਤੀ ਹੈ, ਪਰ ਹਾਲੇ ਤੱਕ ਅਧਿਕਾਰਤ ਤੌਰ ਤੇ ਰਾਣੇ ਦਾ ਕਿਸੇ ਗੈਂਗ ਨਾਲ ਸੰਬੰਧ ਹੋਣਾ ਸਾਬਤ ਨਹੀਂ ਕੀਤਾ ਹੈ। ਰਾਣੇ ਦੇ ਪਿਤਾ ਨੇ ਵੀ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਦੋਸਤੋ, ਇਹ ਸੀ ਅੱਜ ਦੀ ਸਭ ਤੋਂ ਵੱਡੀ ਅਪਡੇਟ, ਜੋ ਕਿ ਬੀਤੇ ਦਿਨ ਹੀ ਹੋਈ ਗੈਂਗਵਾਰ ਵਿੱਚ ਇੱਕ ਮਾਂ ਦਾ ਪੁੱਤ ਇੱਕ ਪਤਨੀ ਦਾ ਸੁਹਾਗ, ਜੋ ਕਿ ਸਾਨੂੰ ਸਦਾ ਲਈ ਛੱਡ ਕੇ ਜਾ ਚੁੱਕਿਆ ਹੈ। ਤਾਂ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਵਿੱਚ ਵੱਧ ਰਹੇ ਦਿਨ ਬਰ ਦਿਨ ਇਸ ਗੈਂਗਵਾਰ ਬਾਰੇ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਕਿਸੇ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।